ਤੇ ਮੋਗਾ ਦੇ ਵਿੱਚ ਆਨਲਾਈਨ ਗਿਦਾਵਰੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਪੰਜਾਬ ਦੇ ਕਸਬਾ ਧਰਮਕੋਟ ਦੇ ਪਿੰਡ ਕਪੂਰੇ ਦੇ ਵਿੱਚ ਇਹ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਇਕਲਾਬ ਇਕਬਾਲ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਕਪੂਰੇ ਤੋਂ ਸ਼ੁਰੂ ਕੀਤੀ ਗਈ ਹੈ। ਇਸ ਨਾਲ ਪਿੰਡ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ। ਜਦੋਂ ਛੇ ਦਿਨ ਦੀ ਫਸਲ ਖਰਾਬ ਹੋ ਜਾਂਦੀ ਸੀ ਤੇ ਹੁਣ ਸਰਕਾਰ ਨੇ ਇਸ ਨੂੰ ਆਨਲਾਈਨ ਕਰ ਦਿੱਤਾ ਹੈ। ਕੁਝ ਦਿਨ ਨਹੀਂ ਮਿਲਣਗੇ। ਪੰਜਾਬ ਦੇ ਵਿੱਚ ਪਹਿਰੇ ਤੋਂ ਬਾਅਦ ਕਿਸ ਨੂੰ ਮਿਲੇਗਾ ਪੈਸਾ?
ਜੀ, ਜਿਹੜੀ ਗਰਦੌਰੀ ਆ, ਸਾਡੇ ਅੱਗੇ ਗਰਦੌਰੀਆਂ ਪਟਵਾਰੀ ਕਰਦੇ ਸੀਗੇ, ਉਹ ਦਫ਼ਤਰਾਂ 'ਚ ਬਹਿ ਕੇ ਜਾਂ ਘਰਾਂ 'ਚ ਪਿੰਡ 'ਚ ਇੱਕ ਥਾਂ ਬਹਿ ਕੇ ਬੰਦਿਆਂ ਨੂੰ ਸੱਦ ਕੇ ਗਰਦੌਰੀ ਕਰ ਲੈਂਦੇ ਸੀ, ਕਿਉਂ ਖੇਤਾਂ 'ਚ ਜਾਣ ਨਾਲ ਉਹਨਾਂ ਨੂੰ ਟਾਈਮ ਲੱਗਦਾ ਸੀ। ਅੱਗੇ ਤਕਰੀਬਨ ਇੱਕ ਥਾਂ ਬੈਠੇ ਦੋ ਦਿਨਾਂ ਦੇ ਵਿੱਚ ਜਿਹੜੀ ਗਰਦੌਰੀ ਪਿੰਡ ਦੀ ਹੋ ਜਾਂਦੀ ਸੀ, ਪਰ ਉਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਸੀ ਹੁੰਦੀ ਕਿ ਕਿੱਥੇ ਫਸਲ ਕੀ ਬੀਜੀ ਕੀ ਨਹੀਂ ਸੀਗੀ। ਇਹ ਇੱਕ ਉਪਰਾਲਾ ਪੰਜਾਬ ਗਵਰਨਮੈਂਟ ਨੇ ਜਿਹੜਾ ਇਹ ਕੀਤਾ, ਸੈਂਟਰ ਗਵਰਨਮੈਂਟ ਨੇ ਕੀਤਾ ਵੀ ਜਿਹੜੀ ਫਸਲ ਬੀਜੀ, ਜਿਹੜੇ ਨੰਬਰ ਤੇ ਬੀਜੀ ਹੈ, ਉਹਦੇ 'ਚ ਜੇ ਤਿੰਨ ਫਸਲਾਂ ਹੈ, ਉਹ ਤਿੰਨ ਫਸਲਾਂ ਦਾ ਹੀ ਆਊਗਾ। ਖੇਤ ਜਾ ਕੇ ਉਸ ਨੰਬਰ ਤੇ ਖੜ ਕੇ ਉਹਦੀ ਲੋਕੇਸ਼ਨ ਪਊ, ਉਹਦਾ ਨੰਬਰ ਪਊ, ਉਹਦੀ ਫਸਲ ਦਾ ਨਾਂ ਪਊਗਾ, ਉਹਦੀ ਗਰਦੌਰੀ ਹੋਊਗੀ। ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਜੇ ਸਾਡਾ ਕੋਈ ਵਾਹਣ ਵਿਹਲਾ ਜਾਂ ਉਹਦੀ ਫਸਲ ਉਹੋ ਜਿਹੀ ਬੀਜੀ ਹੈ, ਮੁਆਵਜ਼ਾ ਮਿਲਦਾ। ਜਲਦੀ ਤੋਂ ਜਲਦੀ ਜਿਹੜਾ ਸਾਨੂੰ ਇਹਦਾ ਮੁਆਵਜ਼ਾ ਮਿਲੂਗਾ। ਜਿੱਥੇ ਜਿੱਥੇ ਛੇ ਸਾਲ ਮਹੀਨੇ ਲੰਘਦੇ ਸੀ, ਉਹ ਸਾਡਾ ਜਿਹੜਾ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੱਲ ਹੋ ਜਾਊਗਾ। ਸਾਨੂੰ ਸਮਝਾਇਆ ਵੀ ਜਿੱਥੇ ਜਿਹੜਾ ਪਟਵਾਰੀ ਜਾਊਗਾ, ਹਰ ਇੱਕ ਕਿੱਲੇ ਤੇ ਉਸ ਨੰਬਰ ਦੇ ਵਿੱਚ ਜਾਊਗਾ, ਉਹਦੀ ਫੋਟੋ ਲਊਗਾ। ਦੋ ਕਿੱਲੇ ਤੋਂ ਵੱਧ ਫੋਟੋ ਨਹੀਂ ਉਹਦੀ ਉਹ ਕਰ ਸਕੂਗਾ, ਕਿਉਂਕਿ ਉਹਨਾਂ ਨੇ ਲੋਕੇਸ਼ਨ ਹੀ ਉਹਦੀ ਇੰਨੀ ਰੱਖੀ ਹੈ ਵੀ ਉਹ ਕਿੱਲਿਆਂ ਦੇ ਵਿੱਚ ਜਾ ਕੇ ਨੰਬਰ ਪਾ ਕੇ, ਫਸਲਾਂ ਦਾ ਨਾਂ ਪਾ ਕੇ ਜਿਹੜਾ ਆਨਲਾਈਨ ਕਰੂਗਾ, ਉਸੇ ਵਕਤ ਜਦੋਂ ਇਹ ਨਾਂ ਪਾਤਾ, ਉਹਦੀ ਆਨਲਾਈਨ ਹਾਜ਼ਰੀ ਉਸੇ ਵਕਤ ਜਿਹੜੀ ਉਹਦੀ ਚਲੀ ਜਾਊਗੀ। ਕੋਈ ਉਹਨੂੰ ਦੇਰੀ ਨਹੀਂ ਲੱਗੂਗੀ, ਕੋਈ ਕਾਗਜ਼ ਤਿਆਰ ਕਰਨ ਨੂੰ ਨਹੀਂ ਲੱਗੂਗਾ। ਜੇ ਇਹਨੇ ਪਿੰਡ ਦੀ ਗਰਦੌਰੀ ਜੇ ਦੋ ਦਿਨਾਂ ਚ ਹੋਊਗੀ, ਦੋ ਦਿਨ ਦੇ ਵਿੱਚ ਦੀ ਜਿਹੜੀ ਗਰਦੌਰੀ ਹੈ ਗਵਰਨਮੈਂਟ ਕੋਲੇ ਪਹੁੰਚ ਜੂਗੀ ਤੇ ਉਹ ਜਲਦੀ ਤੋਂ ਜਲਦੀ ਜਿਹੜਾ ਸਾਡਾ ਮੁਆਵਜ਼ੇ ਦੀ ਜਿਹੜੀ ਹੈ ਜਿਹੜੀ ਸਾਡੇ ਤਾਈਂ ਪਹੁੰਚੂ। ਸਾਡੀ ਸੁਰੱਖਿਅਤ ਸਭ ਤੋਂ ਜ਼ਿਆਦਾ ਜਿਹੜੀ ਇਹ ਚੀਜ਼ ਹੋਊ, ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੋਊ। ਸਰਕਾਰ ਦੇ ਫੈਸਲਾ ਜੀ ਬਹੁਤ ਵਧੀਆ। ਐਦੂ ਸਾਨੂੰ ਹੋਰ ਕੀ ਫੈਸਲਾ ਹੋਊਗਾ? ਜਿਹੜੇ ਸਾਨੂੰ ਮੁਆਵਜ਼ੇ ਨੂੰ ਛੇ ਮਹੀਨੇ ਜਾਂ ਸਾਲ ਲੱਗਦਾ ਸੀ, ਸਾਨੂੰ ਉਹ ਜਿਹੜਾ ਵੀਹਾਂ ਦਿਨਾਂ ਦੇ ਵਿੱਚ ਮੁਆਵਜ਼ਾ ਜਿਹੜਾ ਮਿਲੂਗਾ। ਜਿਵੇਂ ਸਰਕਾਰ ਦੇ ਆ ਫੈਸਲੇ ਆ, ਪਾਣੀ ਆ, ਨਹਿਰਾਂ ਦਾ ਪਾਣੀ ਆ, ਉਹ ਕੱਸੀਆਂ ਪੱਕੀਆਂ ਹੋ ਰਹੀਆਂ, ਖਾਲੇ ਆ ਸਾਡੇ ਪਿੰਡ ਕਪੂਰੇ ਵੀ ਜਿਹੜੇ ਆ ਖਾਲੇ ਪੈ ਪੈ ਰਹੇ ਆ, ਹੋਰ ਵੀ ਚੀਜ਼ਾਂ, ਲਾਈਟ ਪੂਰੀ ਆ ਰਹੀ ਹੈ। ਜਿੰਨਾ ਚਿਰ ਬਾਰਿਸ਼ ਨਹੀਂ ਸੀ, ਅੱਗੇ ਝੋਨਾ ਨਹੀਂ ਸੀ ਲੱਗਦਾ, ਤਕਰੀਬਨ ਸਾਡਾ ਜਿਹੜਾ ਪਝੱਤਰ ਪਰਸੈਂਟ ਝੋਨਾ ਲਾਈਟ ਤੇ ਲੱਗ ਚੁੱਕਾ। ਬਾਰਿਸ਼ ਆਹ ਕੱਲ੍ਹ ਅੱਜ ਹੋਈ ਆ ਸੁਬਾਹ, ਨਹੀਂ ਬਾਰਿਸ਼ ਨਹੀਂ, ਕਿਉਂਕਿ ਸਰਕਾਰ ਦੇ ਵੱਧ ਤੋਂ ਵੱਧ ਫੈਸਲੇ ਬਹੁਤ ਵਧੀਆ। ਜਿਹੜੇ ਭਗਵੰਤ ਮਾਨ ਨੇ ਜਿਹੜੇ ਫੈਸਲੇ ਕਰਤੇ ਆ, ਇੰਨੇ ਕਿਸੇ ਸਰਕਾਰ ਨੇ ਨਾ ਕੀਤੇ ਨਾ ਕਰਨੇ ਆ। ਅਸੀਂ ਇਹ ਸਰਕਾਰ ਦੇ।